ਹੋ ਜੀ ਆਓ ਹੋਏ ਦੇਖੋ ਕਾਲ ਜੀ ਦੇ ਅਸਿਕ ਕੋ ਨੀ ਸਹਾਇ ਕਵਾਸ ਰੀ ਭਗਉਤੀ ਜੀ ਕਿਰਪਾ ਅਤਿਸ਼ਾ ਦੀ ਦਸਮੀ ਪਰਮ ਭਗਉਤੀ ਸੁਭਕਰ ਗੁਰ ਨਾਮ ਕੈ ਧਿਤੇ ਹਾਏ ਮੇਰਾ ਅੰਬਦ ਗੁਰ ਦੇ ਅਮਰ ਨਾਮ ਸਦਾ ਬਸੈ ਮੇਰੇ ਸੋ ਜੀ ਦੇਰ ਪਾ ਗੋਬਿੰਦ ਨਾਮ ਸ੍ਰੀ ਹਨ ਨਾਮ ਜਨ ਕੇ ਜੈ ਨਾਮ ਸ੍ਰੀ ਹਰਿ ਕ੍ਰਿਸ਼ਨ ਧਿਆਇਐ ਇਸ ਮਿੱਠੇ ਸਭ ਦੁਖ ਜਾਇ ਏਕ ਪਹੱਤਰ ਸਿਟੈ ਘਰ ਨੋਂ ਢਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹ ਦੀ ਜੋਤੂ ਗ੍ਰੰਥ ਸਰਵ ਜੀ ਦੇ ਬਾਠ ਦੀਦਾ ਦਾ ਧਿਆਨ ਧਰ ਕੇ ਗੋਲੋ ਜੀ ਵਾਹਿਗੁਰੂ ਅਨਿਆ ਬਿਆਰੀਆ ਚੌਹਾਂ ਸਾਹਿਬ ਜਾਨਿਆਂ ਚਾਲੀਆਂ ਮੁਕਤਿਆਂ ਆਠੀਆਂ ਜੰਮੀਆਂ ਕੰਨੀਆਂ ਜਿਨ੍ਹਾਂ ਨਾਮ ਜਪਿਆ ਬਣਿ ਛ ਗਿਆ ਦੇਵ ਚਲਾਇ ਇੱਕ ਟਿੱਕੇ ਅਣ ਵਿੱਥ ਕੀਤਾ ਰਾਂ ਪਿਆਰਿਆ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਥਾਲਸਾ ਜੀ ਬੋਲੋ ਜੀ ਵਾਹੇ ਗੁਰੂ ਜੀ ਜਿੰਨਾ ਸਿੰਘਾਂ ਸਿੱਖਣਿਆੜੇ ਧਰਮ ਜੇ ਵਾਲਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਨ ਹੀ ਹਾਰਿਆ ਸਿੱਖੀ ਕੇ ਸਾ ਸਵਾਸ ਨਾਲ ਨਿਵਾਹੀ ਦਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪੰਝਾ ਤਖਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਜਿਤੇ ਆਵੇ ਜਿਤੇ ਆਵਣ ਕਾ ਸਦਕਾ ਸਭ ਸੁਖ ਹੋਰੇ ਜਹਾਂ ਜਹ ਖਾਲਸਾ ਜੀ ਸਾਹਿਬ ਤਹ ਤਹ ਰੱਛਿਆਰੇ ਇਕ ਤੇਗ ਫਤਹਿ ਪਿਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਭਾਈ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿਖਾਣੁ ਸਿਖੀ ਦਾਣ ਕੇਸ ਦਾਣ ਰਹਿਤ ਦਾਣ ਵਿਵੇਕ ਦਾਣ ਵਿਸਾਧਾਣ ਪ੍ਰਸਾਦਾਂ ਦਨ ਮਰੇ ਤੇ ਸਾਜੀ ਦੇ ਦਰਸ਼ਨ ਇਸਨਾਨ ਕਿਉਂਕੀਆਂ ਛੱਡੇ ਭੰਗੇ ਝੂਕੋ ਝੁਕੇ ਟੱਲ ਧਰਮ ਕਾ ਜੰਕਾਰ ਭੁਲੋ ਜੀ ਵਾਹੇ ਗੁਰ ਸਿੱਖਾਂ ਦਾ ਮਨਣੀ ਵਾ ਮੱਥੀ ਉੱਚੀ ਮੱਥ ਪੱਥ ਰੱਖ ਆਪ ਵਾਹੇ ਗੁਰ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਹਤੇ ਹੋਰ ਗੁਰਦੁਆਰਿਆਂ ਪੁਰ ਧਾਮਾਂ ਦੇ ਜਿੰਨਾ ਤੋਂ ਪੰਥ ਨੂੰ ਰੇ ਛੋੜਿਆ ਗਿਆ ਹੈ ਜੀ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾ ਦਾ ਦਾਰ ਖਾਲਸਾ ਜੀ ਨੂੰ ਬਖਸ਼ੋ ਫੇ ਨਿਮਾਨਿਆ ਸਤਿਗੁਰ ਜੀਓ ਮਹਾਰਾਜ ਆਪ ਜੀ ਦੇ ਖਾਜੂਰ ਹਰਦਾਸ ਬੇਨਤੀ ਹੈ ਸਤਿਗੁਰ ਜੀਓ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਤਿਗੁਰ ਵਿਖੇ ਬਾਦਸ਼ਾਹ ਜੀ ਆਪ ਜੀ ਦੀ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਤੋਂ ਦੀਵਾਰ ਸਜਾਏ ਗਏ ਸਨ ਐਸ ਵੇਲੇ ਸਮਾਪਤੀ ਤੋਂ ਉਪਰੰਤ ਆਪ ਜੀ ਨੇ ਭਗਤ ਸਰੂਪ ਦੀ ਸੋਖਾ ਸਣ ਦੀ ਸੇਵਾ ਹੋਈ ਸੋਹਿਲਾ ਸਾਹਿਬ ਜੀ ਦੇ ਜਾਗ ਹੋਏ ਸੇਵਾ ਸੰਭਾਲ ਕਾਟਿਆਂ ਪਾਣੀ ਪਾਦਿਆਂ ਹੋਇਆ ਬੇਅੰਤ ਤੁਲਾਨੀ ਮੁਆਫੀ ਬਖਸ਼ੀ ਅਗਾ ਵਾਸਤੇ ਸੁਮਤ ਬਖਸ਼ਿਸ਼ ਕਰੀ ਬੜੀ ਸੁਣੀ ਗੁਰਬਾਣੀ ਦਾ ਭਾਵ ਦਾਤਿਆਈ ਸੰਗਤ ਦੇ ਹਿਰਦਿਆ ਤੇ ਵਸੋਣਾ ਸਮੂਹ ਸੰਗਤ ਦੀਆਂ ਹਾਜ਼ਰੀਆਂ ਦਿਲ-ਖੁੱਲ ਪੇਟਾਵਾ ਸੇਵਾਵਾਂ ਦਾ ਪਰਿਵਾਰ ਕਰਨੀਆਂ ਆਪਣੇ ਘਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮਧਾਣ ਪਕਸ਼ਣਾ ਸ਼ੋਭ ਪਾਵਨਾਵਾਂ ਗੁਰਮਤ ਅਨੁਸਾਰ ਪੂਰੀਆਂ ਕਰਨੀਆਂ ਚਾਰ ਪਹਿਰ ਬਿਰ ਆਪ ਜੀ ਦੇ ਭਾਣੇ ਅੰਦਰ ਸੁਖ ਆਨੰਦ ਨਾਲ ਗੁਪਤ ਹੋਇਆ ਹੈ ਪਾਤਸ਼ਾਹ ਜੀ ਚਾਰ ਪਹਿਰ ਰਹਿਣ ਆਈ ਆਪਣੇ ਭਾਣੇ ਅੰਦਰ ਸੁਖ ਆਨੰਦ ਨਾਲ ਗੁਪਤ ਕਰਾਉਣੀ ਕਰੋ ਕਿਰਪਾ ਆਪ ਜੀ ਦਾ ਪਾਵਨ ਸਰੂਪ ਪ੍ਰਕਾਸ਼ ਅਸਥਾਨ ਤੋਂ ਨਿਵਾਸ ਅਸਥਾਨ ਤੇ ਲਜਾਂਦੀ ਆਗਿਆ ਬਖਸ਼ੋ ਸੇਹੀ ਗੁਰਮਖ ਪਿਆਰੇ ਮੇਰੇ ਜਿੰਨਾ ਮਿਲਿਆ ਆਪ ਜੀ ਦਾ ਨਾਮ ਚਿਤਿਆਵੇ ਨਾਨਕ ਨਾਮ ਠੰਦੀ ਕਲਾ ਤੇਰੇ ਭਾਣੇ ਸਤਿਵੰਤ ਦਾ ਭੋਣਾ Thank <laughs> you. 对、嗯